ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ sanjnakiduniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਵਧੀਆ ਠੀਕ ਠਾਕ ਹੋ? ਲੋ ਜੀ, ਮੈਂ ਸਭ ਤੋਂ ਪਹਿਲਾ ਕੰਮ ਅੱਜ ਕਿਆ ਕਰਿਆ, ਦਿਨ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਤਾਂ ਆਟੇ 'ਚ ਨਾ, ਸੌਰੀ ਆਟੇ 'ਚ ਕਹਿ ਰਹੀ ਹਾਂ, ਡਰੰਮੀ ਦੇ ਵਿੱਚ ਆਟਾ ਪਾਇਆ, ਠੀਕ ਹੈ ਜੀ। ਥੋੜ੍ਹਾ ਪਿਛਲੇ ਮਹੀਨੇ ਇੱਕ ਮਹੀਨਾ ਧੋਨੀ ਆ, ਇੱਕ ਮਹੀਨਾ ਨਹੀਂ ਧੋਂਦੀ ਹੁੰਦੀ ਕਿਉਂਕਿ ਸਟੀਲ ਦੀ ਆ ਔਰ ਇਹਦੇ ਵਿੱਚ ਨਾ ਜੁਆਇੰਟ ਹੈਗਾ ਜ਼ਰੂਰ ਆ, ਪਰ ਨਾ ਮੈਂ ਜੁਆਇੰਟ ਨੂੰ ਵੀ ਨਾ ਚੰਗੀ ਤਰ੍ਹਾਂ ਧੁੱਪ ਲਵਾ ਲੈਂਦੀ ਹਾਂ ਉਹਦੇ 'ਚ ਚੰਗੀ ਤਰ੍ਹਾਂ ਆਟਾ ਊਟਾ ਕੱਢ ਕੇ, ਠੀਕ ਹੈ। ਪਰ ਆਟਾ ਮੈਂ ਵਿੱਚ ਜੰਮਦਾ ਜੁੰਮਦਾ ਨਹੀਂ ਹੈਗਾ, ਮੈਂ ਕਿਹੜਾ ਗਿੱਲੇ ਛਿੱਟੇ ਪਾਉਂਦੀ ਹਾਂ ਵਿੱਚ। ਕਈ ਵਾਰੀ ਜਦੋਂ ਗਿੱਲਾ ਛਿੱਟਾ ਲੱਗ ਜਾਵੇ ਨਾ ਫਿਰ ਹੋ ਜਾਂਦਾ ਹੁੰਦਾ, ਠੀਕ ਹੈ ਜੀ। ਅਤੇ ਇਹਦਾ ਢੱਕਣ ਮੈਂ ਧੋ ਦੂੰਗੀ ਢੱਕਣ, ਪਰ ਕਈ ਵਾਰੀ ਨਾ ਉਧਰ ਜਿਵੇਂ ਆ ਦੇਖੋ ਲੋਬੀ 'ਚ ਪੱਖਾ ਚੱਲਦਾ ਨਾ, ਤਾਂ ਇੱਥੇ ਤੱਕ ਹਵਾ ਆਉਂਦੀ ਹੈ ਕਿਉਂਕਿ ਨੇੜੇ ਹੀ ਆ ਕਿਚਨ ਆਪਣੀ ਲੋਬੀ ਦੇ, ਤਾਂ ਹਵਾ ਨਾਲ ਨਾ ਵੈਸੇ ਤਾਂ ਬਹੁਤ ਘੱਟ ਹੋਈ ਕਰਕੇ ਕਰਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਹਵਾ ਹੁਵਾ ਨਾਲ ਨਾ ਥੋੜ੍ਹਾ ਜਿਹਾ ਡਸਟ ਪੈ ਜਾਂਦੀ ਹੈ। ਅਤੇ ਉੱਪਰ ਨਾ ਮੈਂ ਵਾਈਟ ਰੁਮਾਲ ਢੱਕ ਕੇ ਰੱਖਦੀ ਹਾਂ। ਆਹ ਪਿਆ, ਉਹ ਮੈਂ ਉੱਧਰ ਦੇਖ ਰਹੀ ਹਾਂ, ਪਿਆ। ਇਹਨੂੰ ਹੁਣ ਧੋਊਂਗੀ, ਠੀਕ ਹੈ ਜੀ। ਇਹ ਵਿਆਹ ਦਾ ਮੇਰੇ ਦਾ, ਇਹ ਮੇਰੀ ਭੂਆ ਨਾ ਚਮਾਰੂ ਰਹਿੰਦੀ ਹੈ, ਇਹ ਉਹਨਾਂ ਨੇ ਬੁਣਿਆ ਸੀ, ਹਾਂਜੀ, ਬਹੁਤ ਸਮਾਂ ਹੋ ਗਿਆ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਪਾਇਆ ਵਾ, ਬਹੁਤ ਵਧੀਆ ਡਿਜ਼ਾਈਨ ਆ। ਅਤੇ ਰਹੀ ਗੱਲ ਹੁਣ ਇਹ ਵਾਲੇ ਦੀ, ਇਹ ਵਾਲਾ ਬੁਣਿਆ ਮੇਰੀ ਭਾਬੀ ਨੇ, ਖੜ੍ਹ ਜਾਓ ਮੈਂ ਇਹਨਾਂ ਦੀ, ਅਤੇ ਇਹ ਵਾਲਾ ਬੁਣਿਆ ਜੀ ਮੇਰੀ ਭਾਬੀ ਨੇ, ਇਹ ਬਹੁਤ ਸੋਹਣਾ ਲੱਗ ਰਿਹਾ। ਇਹਦੇ ਵਿੱਚ ਲਾਲ ਰੰਗ ਪਾਇਆ, ਇਹ ਤੁਹਾਨੂੰ ਬਹੁਤ ਭੜਕੀਲਾ ਜਿਹਾ ਲਾਲ ਰੰਗ ਲੱਗ ਰਿਹਾ ਨੇ, ਪਰ ਇਹ ਬਹੁਤ ਭੜਕੀਲਾ ਲਾਲ ਰੰਗ ਨਹੀਂ ਹੈਗਾ। ਇਹ ਥੋੜ੍ਹਾ ਜਿਹਾ ਨਾ ਜਿਵੇਂ ਲਾਲ ਰੰਗ ਵੀ ਕਿੰਨੇ ਤਰ੍ਹਾਂ ਦਾ ਹੁੰਦਾ ਹੈ ਨਾ, ਇੱਕ ਹੁੰਦਾ ਬਹੁਤ ਜ਼ਿਆਦਾ ਭੜਕੀਲਾ ਲਾਲ, ਇੱਕ ਹੁੰਦਾ ਟਮਾਟਰੀ, ਅਤੇ ਇੱਕ ਹੁੰਦਾ ਥੋੜ੍ਹਾ ਜਿਹਾ ਮਹਿਰੂਨ ਦੇ ਉੱਪਰ। ਇਹ ਮਹਿਰੂਨ ਦੇ ਉੱਪਰ ਹੈ, ਤਾਂ ਇਹਦੇ ਉੱਪਰ ਨਾ ਜੱਚ ਵੀ ਬਹੁਤ ਰਿਹਾ। ਸਗੋਂ ਨਾ ਬਸ ਉਹ ਥੋੜ੍ਹੇ ਜਿਹੇ ਫੁੰਦੇ ਸੋਚ ਰਹੀ ਸੀ ਮੈਂ ਕਿਹਾ ਚੱਲ ਲਗਾ ਲਾਂਗੇ, ਪਰ ਉਹ ਮੇਰੀ ਭਾਬੀ ਕਹਿੰਦੀ ਵੀ ਇਹਦੇ 'ਤੇ ਨਾ ਫੁੰਦਿਆਂ ਵਾਲਾ ਇੰਨਾ ਕੋਈ ਖਾਸ ਉਹ ਨਹੀਂ ਹੁੰਦਾ ਹੈਗਾ, ਵੀ ਇਹ ਕਈ ਵਾਰੀ ਨਾ ਡਿਜ਼ਾਈਨ ਬਿਨਾਂ ਫੁੰਦਿਆਂ ਤੋਂ। ਅਤੇ ਬਾਕੀ ਤੁਸੀਂ ਸਫਾਈ ਦੇਖੋ, ਹੱਥ 'ਚ ਇੰਨੀ ਜ਼ਿਆਦਾ ਸਫਾਈ ਹੈ। ਕਿਸੇ ਭੈਣ ਭਾਈ ਨੇ ਵੀ ਬਣਵਾਉਣੇ ਆ ਨਾ ਤਾਂ ਪਲੀਜ਼ ਮੇਰੇ ਨਾਲ ਜ਼ਰੂਰ ਸੰਪਰਕ ਕਰਿਓ, ਕਿਉਂਕਿ ਆਪਾਂ ਔਨਲਾਈਨ ਸਮਾਨ ਦੇ ਨਾਲ ਰੁਮਾਲ ਵੀ ਭੇਜਦੇ ਹਾਂ। ਪਹਿਲਾਂ ਮੈਂ ਪੰਜ ਰੁਮਾਲ ਬਣਵਾ ਕੇ ਮੇਰੀ ਭਾਬੀ ਨੇ ਪੰਜ ਰੁਮਾਲ ਬੁਣੇ ਸੀ, ਅਤੇ ਫਿਰ ਪੰਜ ਰੁਮਾਲ ਭੇਜੇ ਸੀ ਉੱਥੇ ਆਪਣੇ ਅਮੈਰੀਕਾ ਭੇਜੇ ਸੀ, ਕਿਸੇ ਦੀਦੀ ਨੇ ਬਣਵਾਏ ਸੀ। ਇਹ ਸਿੱਧਾ ਪਾਸਾ, ਠੀਕ ਹੈ ਜੀ। ਹੁਣ ਵੀ ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਪਿਆਰਾ ਹੈ। ਅਤੇ ਇਹ ਵੀ ਵਿੱਚ ਡਿਜ਼ਾਈਨ ਬਹੁਤ ਸੋਹਣਾ, ਅਤੇ ਬਹੁਤਾ ਗਲੀਆਂ ਵਾਲਾ ਵੀ ਨਹੀਂ ਹੈਗਾ, ਇੰਨੀਆਂ ਥੋੜ੍ਹੀ ਬਹੁਤੀਆਂ ਹੈਗੀਆਂ। ਕਈ ਭੈਣਾਂ ਬਿਨਾਂ ਗਲੀਆਂ ਤੋਂ ਵੀ ਬਣਵਾ ਲੈਂਦੀਆਂ ਨੇ, ਉਹ ਤਾਂ ਡਿਜ਼ਾਈਨ 'ਤੇ ਵੱਖ ਵੱਖ ਹੈ। ਹੁਣ ਮਾੜੀਆਂ ਮੋਟੀਆਂ ਤਾਂ ਦੇਖੋ ਜੀ ਹੁੰਦੀਆਂ ਹੀ ਆ ਗਲੀਆਂ ਇਸ ਤਰ੍ਹਾਂ, ਉਹ ਤਾਂ ਬਹੁਤ ਪੁਰਾਣਾ, ਉਹਦੇ ਵਿੱਚ ਤਾਂ ਧੋ ਵੀ ਬਹੁਤ ਜ਼ਿਆਦਾ ਪੈ ਗਈਆਂ।
ਤੇ ਇਹਦੇ 'ਚ ਹਜੇ ਸਿਰਫ ਆਪਣੇ ਇੱਕੋ ਧੋ ਪਾਈ ਹੈ, ਠੀਕ ਹੈ ਜੀ। ਤੇ ਹੁਣ ਮੈਨੂੰ ਨਾ, ਮੈਨੂੰ ਆਦਤ ਹੈ ਵੀ ਆਟੇ ਦਾ ਡਰਮ ਇਸ ਤਰ੍ਹਾਂ ਢੱਕਣ, ਪਹਿਲਾਂ ਢੱਕਣ ਢੱਕ ਦਿੰਦੇ ਹਾਂ, ਫਿਰ ਉੱਪਰ ਰੁਮਾਲ ਰੱਖ ਦਿੰਦੇ ਹਾਂ। ਸਭ ਦੀ ਆਪੋ ਆਪਣੀ ਚੁਆਇਸ ਹੁੰਦੀ ਆ, ਹੈ ਨਾ। ਮੈਨੂੰ ਵਧੀਆ ਲੱਗਦਾ ਇਸ ਤਰ੍ਹਾਂ ਢੱਕਣਾ ਆਟੇ ਦਾ ਡਰਮ। ਤੇ ਹੁਣ ਮੈਂ ਢੱਕੂੰਗੀ ਇਹਦੇ ਨਾਲ। ਦੇਖੋ ਆਹ ਵੀ ਕਿੰਨੀ ਸੋਹਣੀ ਬਣਾਈ ਵੀ ਆ ਖਰੋਸ਼ੀਏ ਦਾ, ਤੇ ਬਹੁਤ ਸੋਹਣਾ। ਕਿਸੇ ਨੇ ਭਗਵਾਨ ਦੀਆਂ ਡਰੈਸਾਂ ਬਣਵਾਉਣੀਆਂ ਨੇ, ਕ੍ਰਿਸ਼ਨ ਭਗਵਾਨ ਜੀ ਦੀਆਂ, ਜ਼ੀਰੋ ਨੰਬਰ ਤੋਂ ਲੈ ਕੇ ਜਿੱਥੇ ਮਰਜ਼ੀ ਤੱਕ ਦੇ ਬੜੇ, ਜਿਵੇਂ ਕਿ ਅਠਾਰਾਂ ਇੰਚੀ, ਵੀਹ ਇੰਚੀ, ਪੱਚੀ ਇੰਚੀ, ਕਿੰਨੇ ਵੀ ਤੁਸੀਂ ਰੱਖੇ ਵੇ ਆ, ਉਹ ਵੀ ਮੇਰੇ ਭਾਬੀ ਬਣਾਉਂਦੇ ਆ। ਬਹੁਤ ਜ਼ਿਆਦਾ ਸਫਾਈ ਹੈ। ਉਹ ਅੱਜ ਲਾਸਟ ਦੇ ਵਿੱਚ ਨਾ, ਮੈਂ ਜਦੋਂ ਵੀਡੀਓ ਦੇ ਵਿੱਚ ਲਾਸਟ ਹੋਏਗਾ ਉੱਥੇ ਲਗਾ ਦੂੰਗੀ ਡਰੈਸਾਂ, ਠੀਕ ਹੈ ਜੀ। ਤੇ ਲੋ ਜੀ, ਹੁਣ ਤਾਂ ਆਪਾਂ ਦਿਨ ਦੀ ਸ਼ੁਰੂਆਤ ਕਰੀਏ, ਦੇਖਦੇ ਹਾਂ ਦਿਨ 'ਚ ਹੋਰ ਕਿਆ ਕਿਆ ਕੰਮ ਕਰ ਕਿਆ ਕਿਆ ਕਰਦੇ ਆ, ਹਜੇ ਮੈਨੂੰ ਵੀ ਨਹੀਂ ਪਤਾ ਹੈਗਾ। ਮੈਂ ਕਿਹਾ ਚਲੋ ਸ਼ੇਅਰ ਕਰਦਾ, ਪਰ ਬਹੁਤ ਸੋਹਣਾ ਰੁਮਾਲ ਹੈ। ਪਹਿਲਾਂ ਸੰਦੀਪ ਨਾਮ ਦੀ ਦੀਦੀ ਅਮਰੀਕਾ ਦੇ ਵਿੱਚ, ਉਹਨਾਂ ਨੇ ਪੰਜ ਰੁਮਾਲ ਬਣਾਏ ਸੀ। ਉਦੋਂ ਬਣਵਾਏ ਸੀ ਜਦੋਂ ਸਿੱਧੂ ਮੂਸੇਵਾਲਾ ਵੀਰ ਪੂਰਾ ਹੋਇਆ ਸੀ। ਉਹਨਾਂ ਦਿਨਾਂ ਦੇ ਵਿੱਚ ਮੈਂ ਰੁਮਾਲ ਤੇ ਦੀਦੀ ਦੇ ਭਾਂਡੇ, ਉਦੋਂ ਭਾਂਡੇ ਭੇਜੇ ਸੀ ਦੀਦੀ ਨੂੰ ਬਹੁਤ ਜ਼ਿਆਦਾ, ਤੇ ਇੱਕ ਦੀਦੀ ਨੂੰ ਰੁਮਾਲ ਭੇਜੇ ਸੀ, ਤੇ ਇੱਕ ਦੋ ਚੀਜ਼ਾਂ ਹੋਰ ਵੀ ਭੇਜੀਆਂ ਸੀ, ਕਈ ਚੀਜ਼ਾਂ ਭੇਜੀਆਂ ਸੀ ਤੇ ਆਪਣਾ ਮੰਗਵਾਈਆਂ ਸੀ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਸੀ ਰੁਮਾਲ। ਕਹਿੰਦੇ ਬਹੁਤ ਜ਼ਿਆਦਾ ਵਧੀਆ ਬੁਣੇ ਹੋਏ ਆ। ਇੱਕ ਦੋ ਜਿਵੇਂ ਕਿ ਪਲੇਟ ਦਾ ਬਣਵਾਇਆ ਸੀ, ਪੰਜ ਬੁਣੇ ਸੀ, ਤਿੰਨ ਥਾਲਾਂ ਦੇ ਬਣਵਾਏ ਸੀ, ਦੋ ਪਲੇਟਾਂ ਦੇ ਬਣਵਾਏ ਸੀ। ਕਹਿੰਦੇ ਕੋਈ ਚੀਜ਼ ਕਲ ਪਲੇਟ ਵੀ ਢੱਕੀ ਜਾਂਦੀ ਹੈ, ਸਭ ਦੀ ਆਪੋ ਆਪਣੀ ਚੋਇਸ ਹੁੰਦੀ ਹੈ। ਉਹਨਾਂ ਨੇ ਪਰ ਬਣਵਾਏ ਸੀਗੇ, ਪਰ ਬਹੁਤ ਸੋਹਣੇ ਸੋਹਣੇ। ਇਹ ਇੱਕ ਵਾਈਟ ਬਣਵਾਇਆ ਸੀ, ਬਾਕੀ ਕਲਰਫੁੱਲ, ਜਿਵੇਂ ਬਲੂ ਦੇ ਵਿੱਚ ਵਾਈਟ, ਰੈੱਡ ਦੇ ਵਿੱਚ ਵਾਈਟ, ਮਹਿਰੂਨ, ਪਿੰਕ, ਗੁਲਾਬੀ ਰੰਗ। ਉਹ ਕਹਿੰਦੇ ਥੋੜ੍ਹੇ ਡਾਰਕ ਡਾਰਕ ਸੋਹਣੇ ਲੱਗਦੇ ਆ, ਜਿਵੇਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਹੁੰਦੇ ਸੀ, ਤੇ ਬਹੁਤ ਵਧੀਆ ਲੱਗਦੇ। ਦੀਦੀ ਜਲੰਧਰ ਤੋਂ ਸੀ, ਅਮੈਰੀਕਾ ਰਹਿੰਦੇ ਆ, ਤੇ ਉਹਨਾਂ ਨੇ ਬਣਵਾਏ ਸੀ। ਹਾਂਜੀ। ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ sanjnakiduniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਤੇ ਸਾਵਣ ਮਹੀਨੇ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਸਾਵਣ ਦਾ ਅੱਜ ਦੂਜਾ ਦਿਨ ਹੈ ਤੇ ਮੈਂ ਆਪਾਂ ਜੋਤ ਬੱਤੀ ਤਾਂ ਕਾਫੀ ਟਾਈਮ ਪਹਿਲਾਂ ਕਰਤੀ ਸੀ, ਤੇ ਚਲੋ ਹੁਣ ਵੱਧ ਗਈ ਹੈ। ਮੈਂ ਹੁਣ ਸਵੇਰ ਦਾ ਹੀ ਟਾਈਮ ਹੈ ਤੇ ਹੁਣ ਮੈਂ ਬਸ ਕੱਪੜੇ ਮਸ਼ੀਨ ਲਾਣੀ ਆ, ਕੱਪੜੇ ਉਤਾਰ ਕੇ ਰੱਖਤੇ ਆ ਥੋੜ੍ਹੇ ਜਿਹੇ ਹੀ, ਅੱਜ ਜ਼ਿਆਦਾ ਨਹੀਂ ਹੈਗੇ। ਬਸ ਹੁਣ ਪਹਿਲਾਂ ਰੋਟੀ ਪਾਣੀ ਦਾ ਨਿਬੇੜ ਦੇਵਾਂ, ਬਸ ਫਿਰ ਆਟਾ ਤਾਂ ਗੁੰਨਿਆ ਪਿਆ ਹੈ, ਚਾਹ ਰੱਖੀ ਵੀ ਹੈ ਇੱਧਰ ਜੀ। ਤੇ ਸਾਵਣ ਮਹੀਨੇ ਦੇ ਵਿੱਚ ਨਾ ਮੇਰੀਆਂ ਦੋ ਤਿੰਨ, ਮੈਂ ਤਿੰਨ ਗੱਲਾਂ ਤੁਹਾਨੂੰ ਦੱਸਣ ਲੱਗੀ ਹਾਂ, ਉਹ ਤੁਸੀਂ ਵੀ ਜ਼ਰੂਰ ਕਰਿਓ, ਠੀਕ ਹੈ ਜੀ। ਜਿਹੜਾ ਤਾਂ ਸਿਰਫ ਆਪਾਂ ਟੂਟੀ ਦਾ ਜਲ ਹੋ ਗਿਆ, ਟੂਟੀ ਦਾ ਪਾਣੀ ਹੋ ਗਿਆ ਜਾਂ ਨਲਕੇ ਦਾ ਪਾਣੀ ਹੋ ਗਿਆ, ਹੈ ਨਾ, ਮੇਨ ਤਾਂ ਟੂਟੀਆਂ ਦੇ ਥਰੂ ਆਉਂਦਾ, ਮੋਟਰਾਂ ਦੇ ਥਰੂ, ਉਹ ਉਹਨੂੰ ਆਪਾਂ ਕਹਿੰਦੇ ਹਾਂ ਜਲ। ਉਹ ਜੇ ਤੁਸੀਂ ਜਲ ਚੜਾਉਂਗੇ ਨਾ ਜੀ ਭੋਲੇਨਾਥ ਦੇ ਉੱਪਰ, ਤਾਂ ਤੁਹਾਡਾ ਮਨ ਇੰਨਾ ਸ਼ਾਂਤ ਰਹੇਗਾ। ਡੇਲੀ ਚੜਾਉਣਾ, ਕਿਉਂਕਿ ਸਾਵਣ ਮਹੀਨੇ ਦੇ ਵਿੱਚ ਨਾ ਇੱਕ ਸਿਰਫ ਜਲ ਦੇ ਲੋਟੇ 'ਤੇ ਹੀ ਭਗਵਾਨ ਸ਼ਿਵ ਬਹੁਤ ਪ੍ਰਸੰਨ ਹੈ।
ਹਾਂਜੀ, ਤੇ ਅਗਰ ਤੁਸੀਂ ਮਤਲਬ ਕਿ ਮੇਰਾ ਰੁਮਾਲ ਜਿਹਾ ਨਾ ਖਿਸਕ ਜਾਂਦਾ, ਥੋੜ੍ਹਾ ਰੇਸ਼ਮੀ ਆ। ਅਗਰ ਤੁਸੀਂ ਮਤਲਬ ਕਿ ਚੜ੍ਹਾਉਣਾ ਜੀ ਆਪਣਾ ਕੱਚਾ ਦੁੱਧ, ਪਰ ਉਹਨੂੰ ਕੱਚੀ ਲੱਸੀ ਬਣਾ ਕੇ ਚੜ੍ਹਾਉਣਾ, ਪੂਰਾ ਦੁੱਧ ਨਹੀਂ ਚੜ੍ਹਾਉਣਾ ਹੈਗਾ ਭੋਲੇਨਾਥ ਜੀ ਦੇ ਉੱਪਰ। ਤਾਂ ਉਹ ਮਤਲਬ ਕਿ ਜਿਨ੍ਹਾਂ ਭੈਣਾਂ ਨੂੰ ਮਤਲਬ ਕਿ ਪੁੱਤਰ ਪ੍ਰਾਪਤੀ ਚਾਹੀਦੀ ਆ, ਉਹਨਾਂ ਨੂੰ ਪੁੱਤਰ ਪ੍ਰਾਪਤੀ ਹੋਏਗੀ। ਅਗਰ ਤੁਸੀਂ ਗੰਨੇ ਦਾ ਰਸ ਚੜ੍ਹਾਉਣਾ ਤਾਂ ਗੰਨੇ ਦੇ ਰਸ ਨਾਲ ਧਨ ਦੀ ਪ੍ਰਾਪਤੀ ਹੋਏਗੀ, ਠੀਕ ਹੈ ਜੀ। ਗੰਨੇ ਦੇ ਰਸ ਨਾਲ ਧਨ ਦੀ ਪ੍ਰਾਪਤੀ, ਮਾਂ ਲਕਸ਼ਮੀ ਦੀ ਪ੍ਰਾਪਤੀ, ਠੀਕ ਹੈ ਜੀ। ਜੇ ਤੁਸੀਂ ਚੜ੍ਹਾਉਣਾ ਆਪਣਾ ਗੰਗਾ ਜਲ, ਤਾਂ ਹੋਏਗੀ ਜੀ ਮਤਲਬ ਕਿ ਸਾਡੇ ਪਿਤਰਾਂ ਦੇ ਵਿੱਚ ਸ਼ਾਂਤੀ, ਸਾਡੇ ਪਿਤਰਾਂ ਨੂੰ ਸ਼ਾਂਤੀ ਮਿਲਦੀ ਹੈ, ਠੀਕ ਹੈ ਜੀ। ਇਸ ਕਾਰਨ ਨਾਲ ਤੁਸੀਂ ਇਹ ਸਾਰਾ ਕੁਛ ਜ਼ਰੂਰ ਕਰਨਾ ਹੈ। ਲੋ ਜੀ, ਮੇਰੇ ਸ਼ੌਂਕ ਦੀ ਗੱਲ ਹੈ, ਮੇਰਾ ਸ਼ੌਂਕ ਜਾਗਿਆ ਕੰਮ ਕਰਦੀ ਕਰਦੀ ਦਾ, ਤੁਸੀਂ ਮੰਨੋਗੇ ਨਹੀਂ।
मम्मी ये टिश्यू वेल जैसे है ना, टिश्यू फ्लावर जैसा।
ਹੂੰ ਹਾਂ, ਸ਼ੌਂਕ ਦੀ ਗੱਲ ਹੈ। ਮੈਂ ਨਾ ਉੱਪਰ ਕਰ ਪੁੱਤ, ਮੈਂ ਨਾ ਝਾੜੂ ਲਗਾ ਰਹੀ ਸੀ ਸਵੇਰੇ, ਆਪਣੇ ਨਾਸ਼ਤਾ ਪਾਣੀ ਕਰਿਆ, ਚਾਹ ਪਾਣੀ ਪੀਆ, ਚਾਹ ਪਾਣੀ ਪੀਂਦੇ ਹੀ ਨਾ ਬਸ ਝਾੜੂ ਲਗਾਇਆ, ਇੱਥੇ ਵਿਹੜੇ 'ਚ ਆ ਗਈ ਝਾੜੂ ਲਾਂਦੀ ਲਾਂਦੀ। ਗੱਲ ਹੁੰਦੀ ਹੈ ਸ਼ੌਂਕ ਦੀ, ਇਹੋ ਜਿਹਾ ਮਨ 'ਚ ਮੇਰੇ ਸ਼ੌਂਕ ਜਾਗਿਆ। ਮੈंने ਕਿਹਾ ਹਾਏ ਮੌਸਮ ਵੀ ਠੰਡਾ ਠੰਡਾ ਜਿਹਾ ਹੋ ਰਿਹਾ, ਬਾਹਰ ਤਾਂ ਹੈਗੀ ਹੈ ਬਹੁਤ ਜ਼ਿਆਦਾ ਗਰਮੈਸ਼, ਪਰ ਅੰਦਰ ਮੌਸਮ ਫਿਰ ਵੀ ਠੀਕ ਹੈ। ਮੈਨੂੰ ਕਿਆ ਸ਼ੌਂਕ ਜਾਗਿਆ, ਮੈਂ ਜਦ ਹੀ ਮੈਂ ਕਿਹਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਬਲੌਗ 'ਚ ਦੱਸਿਆ, ਬਿਲਕੁਲ ਮੇਰਾ ਆ ਬਾਹਰ ਜਿਹੜਾ ਗੇਟ ਹੈ ਨਾ, ਗੇਟ ਦੇ ਨਾਲ ਲੱਗਦੀ ਹੈ। ਮੈਂ ਰੱਖ ਕੇ ਆਉਂਗੀ, ਮੈਂ ਰੱਖ ਕੇ ਆਉਂਗੀ, ਰੁਕ ਜਾ। ਹਾਂ ਤੂੰ ਨਹੀਂ, ਮੈਂ ਰੱਖ ਕੇ ਆਉਂਗੀ।
मम्मी ऊपर जैसे एक बाहर गार्डन नहीं होता जैसे होता है, मतलब काफी सजा के वाला, वैसे बना लेता है।
ਬੇਟੇ ਟਾਈਮ ਲੱਗਦਾ ਹੈ, ਬਣਦਾ ਹੈ, ਹਮੇਸ਼ਾ ਬਣਦਾ ਹੈ, ਲੇਕਿਨ ਅਕਸ਼ੇ ਤੂੰ ਇੱਥੇ ਰੱਖ ਰੱਖ ਦੇ, ਮੈਂ ਕਰੂੰਗੀ ਅਕਸ਼ੇ।
भाई इतना तेरी वेट भी नहीं है। ओह
ਹਾਂ, ਪਤਾ ਕਿਆ ਹੈ,
डिजाइन वाले लिए अच्छा ही आपने।
ਹਾਂ, ਔਰ ਰੇਟ ਸਿਰ ਦੇਤੇ। ਫਿਰ ਉਹਨਾਂ ਨੇ ਮੈंने ਚਾਰ ਗਮਲੇ ਲਏ ਔਰ ਤਿੰਨ ਪੌਦੇ ਲਏ ਆ। ਦੋ ਪੌਦਿਆਂ 'ਚ ਤਾਂ ਮੈਂ ਲਾਉਂਗੀ ਤੁਲਸੀ, ਹਾਂ ਦੋ 'ਚ ਇਹ ਲਗਾ ਦੂੰਗੀ, ਇੱਕ 'ਚ ਚਾਰ ਲੈ ਕੇ ਆਏ, ਦੋ 'ਚ ਤੁਲਸੀ ਲਗਾਉਂਗੀ ਔਰ ਦੋ 'ਚ, ਕਿਉਂਕਿ ਮੈंने ਪਹਿਲਾਂ ਵੀ ਦੱਸਿਆ ਕਿ ਤੁਲਸੀ ਦਾ ਮੈंने ਆਪਣੇ ਘਰ 'ਚ ਨਾ ਬਾਗ ਬਣਾਉਣਾ, ਪੂਰਾ ਬਾਗ।
अच्छा ये भी है इसके अंदर है।
ਉਹ ਇੱਕ ਤੁਲਸੀ ਹੈ ਨਾ, ਇੱਕ ਤੁਲਸੀ ਕਹਿੰਦੇ ਕਦੀ ਨਹੀਂ ਹੁੰਦੀ ਹੁੰਦੀ, ਉਹਦੇ ਨਾਲ ਇੱਕ ਦੋ ਹੋਰ ਹੋਵੇ ਨਾ ਫਿਰ ਹੋਏ ਕਰਦੀ ਹੈ। ਫਿਰ ਉਹ ਮਾਲੀ ਨੇ ਮੈਨੂੰ ਦੱਸਿਆ।
मम्मी दोनों चखेंगे ऐसे।
ਹਾਂ ਚਲੋ ਮੈਂ ਨਾ ਹੁਣ ਤੁਸੀਂ ਦੇਖਦੇ ਜਾਓ ਜੀ, ਪਹਿਲਾਂ ਤਾਂ ਪੌਦੇ ਰੱਖ ਕੇ ਆਵਾਂ, ਚੱਪਲ ਕੱਢ ਲਾਂ। ਚੱਲ
इसमें ज़्यादा है, इसमें कम है। इसमें पा दो थोड़ी सी।
ਪਾ ਦੇ,
केड़ा किसमें लाना उसके, ये इसमें
ਲਗਾ ਦੇ। ਹਾਂ ਇੱਥੇ, ਹਾਂ ਹਾਂ
फिर वो
ਪਾਣੀ ਲੈ ਕੇ ਆਵਾਂ।
ले आओ।
वीडियो बन रही है। दिखाती हूँ। एक पौधा तो लगा दिया मैंने, बाकी आगे लगाएंगे। एक इंच एक लगा।
ਹਾਂ ਆ, ਹਾਂ, ਲਗਾ ਦੇ ਜੀ।
है वीडियो बन रही है।
ਇਸ ਤੇ ਨਹੀਂ ਉੱਤੇ ਤੁਲਸੀ ਆਏਗੀ।
अरे यहाँ यहाँ रखा है, अभी खड्डा कर दिया। लग जाऊँ दूंगा। चल बस।
ਇਹ ਇਦਾਂ ਨਾ ਗਿਰ ਰਾਜੇ।
कागज आ रहे हैं।
ਕੋਈ ਨਹੀਂ, ਵਿੱਚੇ ਗਲ ਗੁਲ ਜਾਣੇ ਹੁੰਦੇ ਆ ਪੁੱਤ। ਹੋਰ ਪਾ ਦੇ ਮਿੱਟੀ, ਖਾਦ ਬਹੁਤ ਆ ਗਈ ਇੱਧਰ।
हो जाएगी, हो जाएगी।
ਇਹ 'ਚ ਚਾਹ ਪੱਤੀ ਪਾ ਦੇ ਕਰਾਂਗੇ ਅਕਸ਼ੇ ਆਪਾਂ, ਠੀਕ ਹੈ?
चाय पत्ती से क्या होता है?
ਚਾਹ ਪੱਤੀ ਨਾਲ ਤਾਂ ਆ ਆ ਚਾਹ ਪੱਤੀ ਉਹ ਤਾਂ ਹੈਗੀ ਆ।
अच्छा जी।
तेरे को इतना ही नहीं पता।
ਇਹ ਪਾ ਮਾਮਾ। ਚਾਹ ਪੱਤੀ ਨਾਲ ਤਾਂ ਬਹੁਤ ਛੇਤੀ ਵੱਧਦਾ ਪੌਦਾ।
आपको मैम यही पता है क्या?
ਹੂੰ।
काट दिया ना, नहीं छोड़ते नहीं तो। अच्छा ठीक है।
ਹੂੰ।
और वो वाली तुलसी लाइए दीदी,
ਅਕਸ਼ੇ, ਇਹਦੇ ਚੋਂ ਕੱਢ ਤੁਲਸੀ।
ले ले। हाँ, मैं भी वही कह रही हूँ।
ਉਹ ਚ ਉਹ ਚ ਲਗਾ ਦੇ, ਚੋਂ ਕੱਢ ਤੁਲਸੀ।
वो वाले में।
ਹਾਂ, ਬੜੇ ਚ।
चलो आज उधर चलते दोनों।
ਨਹੀਂ, ਉਰੀ ਰੱਖ ਕੇ ਉਹਦੇ ਚੋਂ ਬੀਜ ਕੱਢ ਕੇ ਇਹਦੇ ਚ ਗੇਰ ਦਈਏ, ਬੜੀ ਚੋਂ ਬੀਜ ਕੱਢ ਦਈਏ ਜੇ।
ਕਿਹੜੀ ਬੜੀ ਚੋ?
ਉਹ ਤੇ ਇੱਕ ਹੋਰ ਘਾਸ ਜੀ ਵੀ ਲਾਤੀ ਵਿੱਚੇ, ਘਾਸ ਜੀ ਵੱਢ ਦੇ।
ਅਰੇ ਵਧੀਆ ਮੰਮੀ, ਪਾਸ ਵੀ ਵਧੀਆ।
मम्मी वो
और पौधा है कोई?
दो पड़े हैं।
ਇਹਦੇ 'ਚ ਵੀ ਤੁਲਸੀ ਲਾਉਂਦੇ ਆ ਅਕਸ਼ੇ, ਇਹ 'ਚ ਵੀ ਤੁਲਸੀ ਆ। ਇਹਨੂੰ ਇੱਧਰ ਕਰ ਦਿੰਦੇ ਆ ਨਾ।
इसको
ਇੱਕ ਇੱਕ ਪਿਆ ਫਿਰ ਇੱਕ ਪੌਦਾ ਪੌਦਾ ਹੋਰ ਇਹ 'ਚ ਵੀ ਤੁਲਸੀ
अरे पौधा छोटे में लगा लो,
ਨਾ, ਇਹ 'ਚ ਲਾਏਂਗੇ, ਬੜੇ ਬੜੇ 'ਚ ਹੁੰਦਾ ਕਹਿੰਦੇ।
ना, ये बड़ा आएगा ना, ये हो जाएगा
ਲੈ ਇਹ ਪਾ ਚ ਪਾ, ਹਾਂ,
होएगा बड़ा
बहुत जल्दी। वाह कितना बड़ा।
ਇਹ ਉਹ ਬਣੂਗਾ ਕਹਿੰਦੀ ਅਹ ਛਤਰੀ ਵਾਂਗੂ।
बाग सा।
ਹਾਂ, ਛਤਰੀ ਵਾਂਗੂ ਹੋਏਗਾ। ਕਹਿੰਦੀ ਪਾਣੀ ਦੋ, ਲੇਕਿਨ ਦੋ ਰੋਜ਼ ਦੋ, ਥੋੜਾ ਜਿਹਾ ਅੱਧਾ ਗਲਾਸ ਬਸ, ਪਲਾਂਟ ਜਿੰਨਾ ਕੁ ਪਾਣੀ ਪੀ ਸਕੇ।
बारिश भी नहीं लगती पर यहाँ तो।
ਨਾ ਜੇ ਇੱਧਰਲੀ ਹੋਏਗੀ ਨਾ, ਲੱਗਦੀ ਐ ਸੰਜਨਾ।
मैं इस्तेमाल लगा दी करूँगा बारिश
ਫਿਰ ਐ ਅਕਸ਼ੇ ਰੋਜ਼ ਦਿਹਾੜੀ ਚੱਕੇ ਨਹੀਂ ਜਾਂਦੇ ਪੁੱਤ। ਫਿਰ ਐ ਕਰਦੇ ਆ ਅਕਸ਼ੇ, ਇੱਧਰ ਨੂੰ ਕਰ ਦਿੰਦੇ ਆ।
आगे को ना मम्मी खड़ना पड़ता है
ਹਾਂ,
रहने दो मम्मी, कई बारी बारिश ओवरफ्लो भी होती है।
कभी। मुंडे को मिट्टी नहीं फोड़नी आई। मैं पा सकता हूँ? अच्छा देखिए यार मिट्टा
ਇਹਦੇ 'ਚ ਵੀ ਤੁਲਸੀ ਦਾ ਪੌਦਾ ਲਾ ਦਿੰਦੇ
कहाँ तुलसी
ਹਾਂ। ਹਾਂ, ਅਮ, ਤੁਲਸੀ
भैया
ਆਏ ਹਾਏ ਅਕਸ਼ੇ, ਖੰਦਾਨ ਉੱਤਰ।
गिर गई यार, बहुत गुस्सा चढ़ रहा है।
ਚੱਲ ਕੋਈ ਨੀ, ਬਸ ਬਸ ਬਸ, ਜ਼ਿਆਦਾ ਨਾ ਕੱਢ, ਫਿਰ ਰਹਿਣ ਦੇ।
हई उस पानी पाइए दीदी, ये देख मुड़ रहे हैं नीचे को। पानी पाई इसमें।
ਮੈਂ ਪਾਉਂਗੀ, ਮੈਂ ਪਾਉਂਗੀ ਦੀਦੀ ਨੂੰ। ਪਰ ਹਟ, ਪਰ ਹਟ।
ये धरती है।
ਆਹੋ,
मैं तो कर मम्मी इतनी इतनी मिट्टी पवा लो, घास हो जाएगी अपने आप, है ना? फिर लेंटर में दिक्कत आ सकती है, है ना?
ਪਰ ਕਹਿੰਦੇ ਕੁਛ ਵਿਛਾਉਣਾ ਪੈਂਦਾ ਹੁੰਦਾ। ਲੋਕਾਂ ਜਿਹੜੇ ਨੇ ਕਰੇ ਵੇ ਨਾ, ਉਹਨਾਂ ਨੇ ਕੁਛ ਵਿਛਾਏ ਹੋਏ ਨੇ।
अच्छा मिट्टी पा रखी है पर जमीन पे लेंटरों में
ਹਾਂ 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 ਅਲੱਗ
पहले ही लेंटर।
ਚੱਲ ਇੱਥੇ ਜੇ ਸੁੱਕ ਜੀ ਜਾਵੇ ਨਾ, ਝਾੜੂ ਫੇਰ ਦੇਂਗੇ ਸੁੱਕ ਸੁੱਕ
जाऊं मैं?
ये गमला कोने में रख दूं?
ਆ ਉਧਰ ਗੇਰ ਦੇ। ਕਿਹੜਾ? ਹਾਂ, ਰੱਖ ਦੇ, ਕੱਲ੍ਹ ਨੂੰ ਬੀਜ ਦੇਂਗੇ ਜਾਂ ਥੋੜੀ ਦੇਰ ਉਹਦੇ ਨਹੀਂ ਨਿਕਲਣਗੇ ਬੀਜ ਅਕਸ਼ੇ, ਆਏ ਦੇ ਦੇ ਨਿਕਲ ਜਾਣਗੇ ਨਾ।
किसमें? इसमें? हाँ वही निकलेंगे अभी।
ਫਿਰ ਇੱਧਰ ਨੂੰ ਕਰਾਂ ਥੋੜਾ ਜਿਹਾ ਇਹਨਾਂ ਨੂੰ ਥੋੜੇ ਥੋੜੇ, ਫਿਰ ਉਹ ਗਮਲਾ, ਫਿਰ ਉਹ ਨਾ ਦੀਵਾਰ ਤੇ ਮਿੱਟੀ ਪਏਗੀ ਨਾ।
किसको?
ਬੰਦੇ ਲਓ ਜੀ। ਹਾਏ ਮੈਂ ਥੱਕ ਗਈ, ਮੇਰਾ ਜੀ ਕਰ ਮੈਂ ਥੋੜੀ ਦੇਰ ਬੈਠ ਕੇ ਨਾ ਥਕੇਵਾਂ ਉਤਾਰਾਂ। ਲਓ ਜੀ, ਆਪਣੀ ਗੈਲਰੀ ਦੇ ਅੰਦਰ ਨਾ, ਗੈਲਰੀ ਦੇ ਬਾਹਰ ਅੰਦਰ ਕਹਿ ਰਹੀ ਹਾਂ, ਮੈंने ਥੋੜਾ ਜਿਹਾ ਕਿ ਇਸ ਤਰ੍ਹਾਂ ਲਗਾਤੇ।
डब्बा कहाँ से लेना है?
ਬਹੁਤ ਮੇਰੇ ਮਨ 'ਚ ਰੀਝ ਤੀ। ਡੱਬਾ ਪਿਛਲਾ ਲੈ ਨੀਚੇ ਤੋਂ, ਉੱਪਰਲਾ ਥੋੜਾ ਡੱਬਾ ਲੈਣਾ, ਫਲੱਸ਼ ਵਾਲਾ ਡੱਬਾ ਥੋੜੇ ਨਾਲ ਪੌ- ਪੌਦਿਆਂ 'ਚ ਪਾਣੀ ਪਾਣਾ, ਖਾਸ ਕਰਕੇ ਤੁਲਸੀ 'ਚ ਵੀ। ਬੇਟੇ ਪੌਦੇ ਸਾਰੇ ਦੇ ਹੈ।
कब होएगा बड़ा?
ਇਹ ਕਹਿੰਦੇ ਵੀ ਪਾਣੀ ਦੇਣਾ ਜ਼ਰੂਰ ਹੈ, ਪਰ ਦੇਣਾ ਬਿਲਕੁਲ ਅੱਧਾ ਗਲਾਸ ਆ ਡੇਲੀ, ਹਰ ਇੱਕ ਪੌਦੇ ਨੂੰ ਅੱਧਾ ਗਲਾਸ।
हाँ
ਅੱਧੇ ਗਲਾਸ ਤੋਂ ਵੱਧ ਬਿਲਕੁਲ ਪਾਣੀ ਨਹੀਂ ਦੇਣਾ ਹੈਗਾ।
पानी ये ऊपर से ही लेगा पानी भी।
ਕੁਛ ਇਹ ਕਦੇ ਇੱਕ ਡੱਬਾ ਹੀ ਪਏਗਾ ਸਾਰਿਆਂ ਪੌਦਿਆਂ 'ਚ, ਪਿਛਲਾ ਡੱਬਾ ਲੈ ਲਾ ਅਕਸ਼ੇ, ਇੱਕ ਡੱਬਾ ਭਰ ਕੇ ਹੀ ਥੋੜੇ ਥੋੜੇ ਪੌਦਿਆਂ 'ਚ ਪਾਣੀ ਪਾਣਾ ਪੁੱਤ। ਹੋਰ ਆ ਹੈਗਾ ਜੈਡ ਪਲਾਂਟ, ਇਹ ਮੈंने ਉੱਪਰ ਚੜ੍ਹਾਤਾ, ਬੜੇ ਮੁਸ਼ਕਿਲ ਪੌਦੇ ਚੜ੍ਹਾਏ ਉੱਪਰ। ਹੁਣ ਪ੍ਰਮਾਤਮਾ ਕਿਰਪਾ ਕਰੇ ਕਿ ਮੇਰੀ ਢੂਹੀ ਨਾ ਦੁਖੇ ਬਸ, ਨਹੀਂ ਤਾਂ ਮੇਰੀ ਢੂਹੀ ਇੰਨੀ ਜ਼ਿਆਦਾ ਦਰਦ ਕਰਦੇ ਸਵੇਰੇ, ਮੈਨੂੰ ਪਤਾ।
मम्मी, इनको ना कलर भी किया जाता है
ਕਲਰਫੁੱਲ ਮਿਲਦੇ ਆ ਬੇਟੇ, ਹਾਂ ਉਹ ਪੇਂਟਿੰਗ ਵਾਲੇ ਅਲੱਗ ਤੇ ਮਿਲਦੇ ਆ, ਐਮਾਜ਼ੋਨ ਤੋਂ ਜਿਹੜੇ ਮਿਲਦੇ ਆ ਨਾ।
पेंटिंग में।
ਹੁਣ ਦੇਖੋ ਇਹਨਾਂ 'ਚ ਨਾ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ, ਇਹਨਾਂ 'ਚ ਨਾ ਇੰਨੀ ਜ਼ਿਆਦਾ ਫਿਨਿਸ਼ਿੰਗ ਹੈ।
छोटे छोटे कीड़े हैं इसमें।
ਹਾਂ ਕੋਈ ਨਹੀਂ ਬੇਟੇ, ਕੀੜਾ ਤਾਂ ਮਿੱਟੀ 'ਚ ਬਰਸਾਤਾਂ ਦੇ ਦਿਨ ਹੈ, ਮੌਸਮ ਵੀ ਕਿਹੜੀ ਚੱਲ ਰਹੀ ਹੈ, ਹੁੰਦਾ ਹੀ ਹੈ। ਚੱਲ ਫਿਰ
कहाँ से उड़ाता है? इसका घर बन रखा होगा।
ਚਲ ਬਹੁਤ ਨੇ ਉਹ ਦੱਬ ਤੇ, ਕਿਉਂਕਿ ਕਹਿੰਦੇ ਨਾ ਮਾਲੀ ਕਹਿੰਦਾ ਵੀ ਹਰ ਇੱਕ ਪੌਦੇ ਨੂੰ ਨਾ ਘੰਟੇ ਦੋ ਘੰਟੇ ਡੇਢ ਘੰਟੇ ਦੀ ਧੁੱਪ ਬਹੁਤ ਜ਼ਿਆਦਾ ਜ਼ਰੂਰੀ ਹੈ ਹਰ ਪੌਦੇ ਨੂੰ। ਫਿਰ ਇਸੀ ਕਰਕੇ ਮੈंने ਕਿਹਾ ਚਲ ਮੈਂ ਕਿਉਂ ਨਾ ਇੱਥੇ ਹੀ ਲਗਾ ਦੇਵਾਂ। ਫਿਰ ਇਸੀ ਕਰਕੇ ਮੈਂ ਇੱਕ ਗੱਲ ਹੋਰ ਦੱਸਾਂ ਜੀ, ਚਲੋ ਮੈਂ ਮੇਰੇ ਦਿਲ 'ਚ ਜੋ ਗੱਲ ਹੈ ਨਾ ਮੈਂ ਉਹ ਤੁਹਾਨੂੰ ਦੱਸਦੀ ਹਾਂ। ਮੈਨੂੰ ਐਂ ਸੀ ਵੀ ਤੁਲਸੀ ਮਾਤਾ ਨਾ ਦੇਖੋ, ਜਦੋਂ ਮੈਂ ਵਿਹੜਾ ਧੋਂਦੀ ਹਾਂ, ਕੋਈ ਆਪਣੀ ਜੁੱਤੀ ਚੱਪਲ ਨਾਲ ਮਿੱਟੀ ਮੁੱਟੀ ਆਈ ਹੁੰਦੀ ਹੈ, ਇੱਧਰ ਨੂੰ ਕਰ ਪੁੱਤ, ਬਸ ਠੀਕ ਹੈ।
हाँ, वही कर रही।
ਹੈਂ ਮਿੱਟੀ ਮੁੱਟੀ ਵੀ ਆਈ ਵੀ ਹੁੰਦੀ ਹੈ ਨਾ, ਉਹ ਹੈ, ਫਿਰ ਉਹਦੇ 'ਚ ਛਿੱਟੇ ਪੈਂਦੇ ਸੀ।
पानी गिर गया थोड़ी
ਕੋਈ ਗੱਲ ਨਹੀਂ, ਪੋਚਾ ਲਾਣਾ ਹੀ ਹੈ ਥੋੜ੍ਹਾ ਥੋੜ੍ਹਾ, ਨਹੀਂ ਪਾਣਾ ਇਸ 'ਚ ਵੀ ਦੋ ਦਿਨ ਹੋ ਗਏ ਪਾਇਆ ਨਹੀਂ ਹੈਗਾ।
इसमें, रहने देता हूँ बस। ऐसे तो दे, मैं अपने बर्थडे पे पौधा लगाऊंगा।
ਦੇ ਦੇ ਐ ਤਾਂ ਮਿੱਟੀ ਗਿੱਲੀ ਆ। ਹਾਂ ਹੁਣ ਸੰਜਨਾ ਦਾ ਬਰਥਡੇ ਹੈਗਾ, ਉਸ ਦਿਨ ਦੋ ਪੌਦੇ ਲਗਾਣੇ ਹੈ ਛੇ ਅਗਸਤ ਨੂੰ।
ओ मिट्टी गिर गई,
ਚਲੋ ਦੋ ਨਹੀਂ ਤਾਂ ਇੱਕ ਤੋਂ ਲਗਾਏਂਗੇ ਹੀ। ਕਿੱਥੇ ਗਿਰ ਗਈ ਮਿੱਟੀ?
ये देखना मम्मी, फूल वूल लगाएंगे।
ਕੋਈ ਨਹੀਂ, ਪੋਲੀ ਹੋਈ ਵੀ ਤੀ ਨਾ, ਇਸ ਕਰਕੇ ਨੀਚੇ ਚਲੀ ਗਈ। ਹਾਂ, ਬਸ ਥੋੜ੍ਹੀ ਜਿਹੀ ਉਹ 'ਚ ਪਾ ਦੇ। ਉਹ ਪਿਛਲੇ 'ਚ ਰਹਿ ਗਏ, ਹੁਣ ਪਿਛਲੇ 'ਚ ਦੇਖ ਜੇ ਕੋਈ ਬੀਜ ਨਿਕਲ ਜੇਗਾ।
ये देखो, यहाँ से निकलेगा।
ਹਾਂ ਆ ਬੀਜ ਕੱਢ ਕੇ ਮੰਜਰੀ ਉਹਦੇ 'ਚ ਗੇਰ ਦੇ।
गिरो।
ਇਹ ਸੁੱਕੀ ਮੰਜਰੀ ਹੈ ਵੈਸੇ ਅਕਸ਼ੇ, ਉਹ ਨਹੀਂ ਹੈਗੀ। ਇਹ ਤਾਂ ਅੱਜ ਅੱਜ ਦਾ ਦੋ ਦਿਨ ਰੁਕ ਜਾ, ਸੰਡੇ ਮੰਡੇ ਨੂੰ ਗੇਰ ਦੇਂਗੇ, ਮੰਡੇ ਨੂੰ ਤਾਂ।
वो देखो, वो भी पी रहा पानी ऐसे।
ਹਾਂ ਬਟ ਪਾਣੀ ਪੌਦਾ ਨਹੀਂ ਪੀ ਰਿਹਾ, ਪਾਣੀ ਪੀਂਦੀ ਹੈ ਮਿੱਟੀ ਪੁੱਤ।
ओ जो भी है, हवा चल रही है।
ਹਾਂ ਪਾਣੀ ਮਿੱਟੀ ਪੀਂਦੀ ਹੈ।
वो खड्डे हो गए इसमें।
ਹਾਂ ਹੋਰ
बारिश आएगी? हाँ, आज ही मैं तो कह रहा हूँ है।
ਪਤਾ ਨਹੀਂ ਪੁੱਤ ਆਏਗੀ ਕਿ ਨਹੀਂ ਆਏਗੀ।
सावन का दूसरा दिन है ना, मैं नहीं पहन दिया।
ਆ ਦੇਖੋ ਚਲੋ ਜੀ, ਮੇਰੇ ਮਨ ਦੀ ਨਾ ਖੁਆਇਸ਼ ਜੀ ਪੂਰੀ ਹੋ ਗਈ, ਮੇਰੇ ਥੋੜ੍ਹਾ ਜਿਹਾ ਬਗੀਚਾ ਜਿਹਾ ਬਣ ਗਿਆ, ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ।
प्रेमानंद जी कहते हैं वो उसके नीचे से निकलने से।
ਤੇ ਹਾਂ ਹੁਣ ਦੇਖੋ ਤੁਲਸੀ ਹੋ ਗਈ ਉੱਪਰ, ਹੁਣ ਜਿਹੜੇ ਅਸੀਂ ਨੀਚੇ ਦੀ ਜਾਇਆ ਕਰਾਂਗੇ ਨਾ, ਹੁਣ ਅਸੀਂ ਦੇਖੋ ਬਾਹਰ ਜਦੋਂ ਗੇਟ ਦੇ ਅੰਦਰ ਐਂਟਰੀ ਕਰੇ ਕਰਾਂਗੇ ਜਾਂ ਬਾਹਰ ਜਾਇਆ ਕਰਾਂਗੇ, ਭਾਵੇਂ ਬਾਹਰੋਂ ਅੰਦਰ ਆਏ ਕਰਾਂਗੇ, ਤੁਲਸੀ ਉੱਪਰ ਹੋ ਗਈ ਨਾ, ਸਾਡੇ ਸਿਰ ਦੇ ਉੱਪਰ ਤੁਲਸੀ ਹੋ ਗਈ।
देखो नीचे इधर दिखाओ, उतने पाप धुलते हैं उसके।
ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ, ਦੇਖੋ ਸਭ ਦੇ ਜੋ ਦਿਮਾਗ 'ਚ ਆਉਂਦੀ ਹੈ ਹਰ ਇਨਸਾਨ ਉਹੀ ਕਰਦਾ।
जो पाप करें उसका तो पुण्य देना ही पड़ेगा मम्मी।
ਹਾਂ ਚਲੋ,
चलो ज्ञान की बात है।
ਹਾਂ ਆਹ ਗੇਰ ਦੇ ਪੁੱਤ ਚੱਕ ਕੇ,
कति बनी दे पकड़ी एक मिनट
ਇੱਧਰ ਨਹੀਂ ਇੱਧਰ ਗੇਰ ਦੇ, ਇੱਧਰ ਗੇਰ ਦੇ।
दो, मैं एक फोटो खींच लूं।